ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਿਊ ਵਲੌਗ ਵਿੱਚ। I hope ਤੁਸੀਂ ਸਾਰੇ ਵਧੀਆ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਕਰਦੇ ਹਾਂ ਅਸੀਂ ਇੱਕ ਨਿਊ ਵੀਡੀਓ ਦੀ ਸ਼ੁਰੂਆਤ। ਵੀਡੀਓ ਅੱਜ ਆਪਣੀ ਹੋਏਗੀ ਹੈਲਥ ਦੇ ਨਾਲ ਰਿਲੇਟਡ, ਜੋ ਕਿ ਬਹੁਤ ਹੀ ਫਾਇਦੇਮੰਦ ਹੋਏਗੀ ਸਾਰਿਆਂ ਦੇ ਲਈ, ਠੀਕ ਹੈ। ਤੇ ਜਿਹਨੂੰ ਆਪਾਂ ਤੁਹਾਡੇ ਸਾਹਮਣੇ ਹੀ ਬਣਾਵਾਂਗੇ ਔਰ ਉਹਦੇ ਫਾਇਦੇ ਵੀ ਦੱਸਾਂਗੇ, ਕੀ ਕੀ ਫਾਇਦੇ ਨੇ। ਤੇ ਇਹ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸੂਗੀ, ਉਹਨੂੰ ਮੈਨੂੰ ਖੁਦ ਨੂੰ ਯੂਜ਼ ਕਰਦੇ ਨੂੰ ਵੀਹ ਤੋਂ ਪੱਚੀ ਬਈ ਦਿਨ ਹੋ ਗਏ ਆ ਹੈਂ। ਤੇ ਉਸ ਤੋਂ ਪਿਛਲੇ ਸਾਲ ਵੀ ਮੈਂ ਯੂਜ਼ ਕੀਤਾ ਸੀ ਤੇ ਮੈਨੂੰ ਤਾਂ ਬਹੁਤ ਫਾਇਦਾ ਮਿਲਿਆ, ਤੇ ਮੈਂ ਸੋਚਿਆ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਮੈਂ ਪਿਛਲੇ ਸਾਲ ਵੀ ਸ਼ੇਅਰ ਨਹੀਂ ਕੀਤੀ ਸੀ ਵੀਡੀਓ, ਤਾਂ ਕਿ ਮੈਨੂੰ ਲੱਗਦਾ ਸੀ ਪਹਿਲਾਂ ਮੈਨੂੰ ਫਾਇਦਾ ਹੋਏਗਾ ਤਾਂ ਹੀ ਤਾਂ ਮੈਂ ਕਿਸੇ ਨਾਲ ਸ਼ੇਅਰ ਕਰਾਂਗੀ ਇਹ ਵਾਲੀ ਗੱਲ। ਤੇ ਮੈਨੂੰ ਤਾਂ ਫਾਇਦਾ ਹੈ, ਤੇ ਤੁਹਾਨੂੰ ਦੇਖ ਕੇ ਵੀ ਪਤਾ ਲੱਗੂਗਾ ਕਿ ਮੇਰੀ ਸਕਿਨ ਅੱਗੋਂ ਨਾਲੋਂ ਕਿੰਨੀ ਸਾਫ਼ ਵੀ ਹੋ ਗਈ ਆ, ਹੈ ਨਾ। ਜਿਹੜੀ ਚੀਜ਼ ਮੈਂ ਯੂਜ਼ ਕਰ ਰਹੀ ਹਾਂ, ਪੀ ਰਹੀ ਹਾਂ, ਹੈ ਨਾ, ਤੇ ਉਹ ਤੁਹਾਡੇ ਵਾਸਤੇ ਵੀ ਫਾਇਦੇਮੰਦ ਹੋਵੇ, ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਹਾਂ। ਤੇ ਆਓ ਤੁਹਾਡੇ ਨਾਲ ਸ਼ੇਅਰ ਕਰੀਏ ਆਪਣੀ ਅਗਲੀ ਵੀਡੀਓ। ਚਲੋ ਆਓ, ਚਲੋ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕਿਸ ਚੀਜ਼ ਬਾਰੇ ਗੱਲ ਕਰ ਰਹੀ ਸੀ, ਕਿਹੜੀ ਮੈਜੀਕਲ ਥਿੰਕ ਮੇਰੇ ਮਾਈਂਡ ਵਿੱਚ ਆਈ ਔਰ ਮੈਨੂੰ ਸ਼ੇਅਰ ਕਰਨਾ ਜ਼ਰੂਰੀ ਹੈ ਤੁਹਾਡੇ ਨਾਲ। ਤੇ ਆਹ ਦੇਖੋ, ਆਹ ਇਹ ਜੌਂ, ਇਹ ਇੱਕ ਕਿਸਮ ਦਾ ਅਨਾਜ ਹੀ ਹੈ ਜੋ ਕਿ ਦੇਖਣ ਵਿੱਚ ਕਣਕ ਵਰਗਾ ਲੱਗਦਾ ਹੈ, ਹੈ ਨਾ। ਤੇ ਇਹ ਉਹਦੇ ਨਾਲੋਂ ਟਾਈਟ ਹੈ, ਹੈ ਨਾ। ਇਹਦੇ ਉੱਤੇ ਦੇਖੋ ਆਹ ਛਿਲਕਾ ਜਿਹਾ ਹੈਗਾ ਤੇ ਇਹ ਤੇ ਉਤਰਦਾ ਹੀ ਨਹੀਂ ਹੁੰਦਾ ਜੌਂ ਦਾ। ਤੇ ਇਹ ਇੰਨੀ ਕੁ ਵੀ ਮਤਲਬ ਸਾਡੀ ਸਿਹਤ ਵਾਸਤੇ ਫਾਇਦੇਮੰਦ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਤੁਸੀਂ ਹੋਰ ਵੀ ਵੀਡੀਓਜ਼ ਵਗੈਰਾ ਸਰਚ ਕਰੋਗੇ ਤਾਂ ਤੁਹਾਨੂੰ ਇਸ ਤੋਂ ਵੀ ਜ਼ਿਆਦਾ ਵੀ ਮਤਲਬ ਪਤਾ ਲੱਗੂਗਾ। ਤੇ ਆਹ ਦੇਖੋ, ਜਿੰਨਾ ਕਿ ਸਾਨੂੰ ਇਹਦੇ ਬਾਰੇ ਨੌਲੇਜ ਆ, ਜਿੰਨਾ ਕਿ ਮੇਰੇ ਬਾਡੀ 'ਤੇ ਇਸ ਚੀਜ਼ ਨੇ ਵਰਕ ਕੀਤਾ, ਮੈਂ ਤੁਹਾਨੂੰ ਉਹ ਦੱਸੂਗੀ। ਮੈਂ ਇਹਨੂੰ ਪਿਛਲੇ ਸਾਲ ਵੀ ਯੂਜ਼ ਕੀਤਾ ਸੀਗਾ, ਠੀਕ ਹੈ। ਮੇਰੇ ਮਤਲਬ ਕਿ ਫਿਫਟੀ ਸਿਕਸ weight ਹੋ ਗਿਆ ਸੀ, ਮੈਂ ਇਹਦੇ ਨਾਲ ਇਹਨੂੰ ਪੀ ਕੇ ਮਤਲਬ ਫਿਫਟੀ ਟੂ ਤੱਕ ਲੈ ਕੇ ਆ ਗਈ ਸੀ ਔਰ ਬਹੁਤ ਵਧੀਆ ਮੇਰੀ ਹੈਲਥ ਹੋ ਗਈ ਸੀਗੀ, ਠੀਕ ਹੈ। ਔਰ ਇਹ ਸਕਿਨ ਵਾਸਤੇ ਵੀ ਬਹੁਤ ਸਹੀ ਹੁੰਦਾ। ਜੇਕਰ ਅਸੀਂ ਇਹਨੂੰ ਰੈਗੂਲਰ ਨਿਯਮ ਦੇ ਹਿਸਾਬ ਦੇ ਨਾਲ ਪੀਵਾਂਗੇ ਤਾਂ ਬਹੁਤ ਹੀ ਵਧੀਆ ਫਾਇਦੇ ਮਿਲਣਗੇ। ਇਹਨੂੰ ਚਾਲੀ ਤੋਂ ਪੰਤਾਲੀ ਦਿਨ ਅਗਰ ਅਸੀਂ ਆਪਣੇ ਰੈਗੂਲਰ ਜੀਵਨ ਵਿੱਚ ਇਹਦਾ ਇਸਤੇਮਾਲ ਕਰ ਲਿਆ ਤਾਂ ਸਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ ਇਹਦੇ ਤੋਂ। ਤੇ ਆਓ ਤੁਹਾਨੂੰ ਦੱਸਦੇ ਹਾਂ ਇਹਨੂੰ ਕਿੱਦਾਂ ਬਣਾਉਣਾ ਹੈ, ਠੀਕ ਹੈ। ਤੇ ਇਹਨੂੰ ਬਣਾਉਣ ਦੇ ਤਰੀਕੇ ਦੋ ਆ। ਜੇਕਰ ਅਸੀਂ ਇਹਨੂੰ ਓਵਰਨਾਈਟ ਭਿਗੋ ਕੇ ਰੱਖ ਦਾਂਗੇ ਤਾਂ ਉਹ ਵੀ ਅਸੀਂ ਪੀ ਸਕਦੇ ਹਾਂ, ਹੈ ਨਾ। ਦਿਨੇ ਆਪਾਂ ਛਾਨਣੀ ਨਾਲ ਛਾਣ ਕੇ ਤੇ ਉਸ ਤੋਂ ਬਾਅਦ ਇਹਨੂੰ ਪੀ ਸਕਦੇ ਹਾਂ। ਪਰ ਜੇਕਰ ਅਸੀਂ ਹੋਰ ਵੀ ਜ਼ਿਆਦਾ ਫਾਇਦਾ ਇਹਦੇ ਤੋਂ ਲੈਣਾ ਤੇ ਇਹਨੂੰ ਅਸੀਂ ਉਬਾਲ ਲਵਾਂਗੇ, ਠੀਕ ਹੈ। ਤੇ ਆਹ ਦੇਖੋ ਹੈਗੇ ਆਪਾਂ ਕੋਲ ਜੌਂ, ਤੇ ਇਹਦੀ ਕੁਆਂਟਿਟੀ ਵੀ ਆਪਾਂ ਦੱਸਣੀ ਆ ਕਿ ਕਿੰਨੀ ਆਪਾਂ ਕੁਆਂਟਿਟੀ ਇਹਦੀ ਲੈਣੀ ਹੈ, ਠੀਕ ਹੈ। ਤੇ ਇਹਦੇ ਵਿੱਚ ਪਹਿਲਾਂ ਤੇ ਆਪਾਂ ਇੰਨੀ ਕੁ ਇੱਕ ਲੈਣੀ ਆ, ਇੰਨੀ ਜ਼ਿਆਦਾ ਨਹੀਂ ਭਰਨੀ, ਇੰਨੀ ਕੁ ਮੁੱਠੀ ਲੈਣੀ ਆ ਆਪਾਂ।
ਆਹ ਦੇਖੋ, ਠੀਕ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤਾਂ ਕਿ ਵਿੱਚ ਕੋਈ ਮਿੱਟੀ ਕੰਕਰ ਵਗੈਰਾ ਨਾ ਹੋਵੇ, ਕਿਉਂਕਿ ਅਨਾਜ ਹੈ, ਖੇਤਾਂ ਵਿੱਚੋਂ ਆਉਂਦਾ ਤੇ ਵੀ ਸਾਫ਼ ਤੇ ਕਰਨਾ ਬਣਦਾ ਹੀ ਆ ਆਪਣਾ, ਹੈ ਨਾ। ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਵੇਖ ਲਵਾਂਗੇ ਕਿ ਇਹਦੇ ਵਿੱਚ ਕੋਈ ਚੀਜ਼ ਨਾ ਹੋਵੇ, ਹੈ ਨਾ। ਤੇ ਇਸ ਤੋਂ ਬਾਅਦ ਇਹਨੂੰ ਵਾਸ਼ ਵੀ ਕਰਨਾ, ਕਿਉਂਕਿ ਜਦੋਂ ਵਾਸ਼ ਕਰਾਂਗੇ ਨਾ ਤੇ ਦੇਖਿਓ ਇਹਦੇ ਉੱਤੋਂ ਨਾ ਕਈ ਵੀ ਮਤਲਬ ਇਹਦਾ ਪਾਣੀ ਬਹੁਤ ਗੰਦਾ ਹੋ ਜਾਂਦਾ। ਤੇ ਇਹਨੂੰ ਵਾਸ਼ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਉਬਾਲਣਾ। ਤੇ ਅਸੀਂ ਇਹਦੇ ਵਿੱਚ ਤਕਰੀਬਨ ਆਹ ਇੱਕ ਕੱਚ ਦਾ ਗਿਲਾਸ ਪੂਰਾ ਵੱਡਾ ਪਾਣੀ ਦਾ ਪਾਵਾਂਗੇ, ਜੋ ਕਿ ਚੰਗੀ ਤਰ੍ਹਾਂ ਉਬਲੂਗਾ। ਥੋੜ੍ਹਾ ਜਿਹਾ ਇਹਦਾ ਚੌਥਾ ਹਿੱਸਾ ਜਦੋਂ ਪਾਣੀ ਦਾ ਰਹਿ ਗਿਆ ਨਾ, ਉਦੋਂ ਆਪਾਂ ਗੈਸ ਦਾ ਫਲੇਮ ਘੱਟ ਕਰ ਦਾਂਗੇ, ਪਾਣੀ ਰਿੱਝੂਗਾ। ਤੇ ਇਹਨੂੰ ਦਿਨ ਵਿੱਚ ਆਪਾਂ ਦੋ ਵਾਰੀ ਵੀ ਯੂਜ਼ ਕਰ ਸਕਦੇ, ਪੀ ਸਕਦੇ ਹਾਂ, ਜਿਹਦੇ ਨਾਲ ਸਾਡੀ ਹੈਲਥ 'ਤੇ ਇੰਨਾ ਜ਼ਿਆਦਾ ਫਰਕ ਪਏਗਾ ਨਾ ਤੇ ਕਿ ਮੈਂ ਦੱਸ ਨਹੀਂ ਸਕਦੀ। ਕਈ ਭੈਣਾਂ ਆਪਣੇ ਮੋਟਾਪੇ ਤੋਂ ਪਰੇਸ਼ਾਨ ਆ, ਪੇਟ ਤੋਂ ਪਰੇਸ਼ਾਨ ਆ, ਹੈ ਨਾ, ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਹੈ ਨਾ, ਤੇ ਪਰੇਸ਼ਾਨ ਆ, ਉਹ ਬਹੁਤ ਹੀ ਜ਼ਿਆਦਾ। ਤੇ ਹੁਣ ਕਰਦੇ ਹਾਂ ਗੈਸ ਨੂੰ ਔਨ ਤੇ ਇਹਨੂੰ ਉਬਲਣਾ ਰੱਖਦੇ ਹਾਂ। ਹੁਣ ਚੰਗੀ ਤਰ੍ਹਾਂ ਉਬਲੂਗਾ ਤੇ ਫਿਰ ਇਹਦਾ ਆਪਾਂ ਦਿਖਾਵਾਂਗੇ ਤੁਹਾਨੂੰ ਕੀ ਰਿਜ਼ਲਟ ਨਿਕਲਦਾ। ਤੇ ਓਨਾ ਚਿਰ ਥੋੜ੍ਹੀ ਜਿਹੀ ਵੇਟ ਕਰਨੀ ਪੈਣੀ ਆ। ਤੇ ਆਓ ਤੁਹਾਨੂੰ ਇਹਦੇ ਹੋਰ ਵੀ ਫਾਇਦੇ ਦੱਸਦੀ ਹਾਂ ਕੀ ਕੀ ਆ। ਇਹਦੇ ਵਿੱਚ ਕੈਲਸ਼ੀਅਮ ਔਰ ਫਾਈਬਰ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਹੁੰਦਾ। ਜਿਵੇਂ ਸਾਡੇ ਸਰੀਰ ਵਿੱਚ ਫਾਈਬਰ ਦੀ ਬਹੁਤ ਜ਼ਿਆਦਾ ਕਮੀ ਹੁੰਦੀ ਹੈ ਤੇ ਅਸੀਂ ਇਹਦਾ ਪਾਣੀ ਪੀਵਾਂਗੇ ਤਾਂ ਉਹਦੀ ਵੀ ਕਮੀ ਦੂਰ ਹੋ ਜਾਂਦੀ ਆ। ਬੀ ਪੀ ਦੇ ਵਾਸਤੇ ਵੀ ਬਹੁਤ, ਜਿਵੇਂ ਹਾਈ ਬੀ ਪੀ ਰਹਿੰਦਾ ਤੇ ਉਹਦੇ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਤੇ ਇਹ ਸ਼ੂਗਰ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਤੇ ਜਿਵੇਂ ਕਿ ਸਾਡੇ ਵਿੱਚ ਮੋਟਾਪਾ ਆ ਜਾਂਦਾ, ਇਹ ਜਿਵੇਂ ਕਿ ਆਹ ਗਰਦਨ ਸਾਡੀ ਮੋਟੀ ਹੋ ਜਾਂਦੀ ਹੈ ਨਾ, ਡਬਲ ਚਿੰਨ ਬਣ ਜਾਂਦੀ ਆ, ਤੇ ਉਹਦੇ ਵਿੱਚ ਵੀ ਬਹੁਤ ਹੀ ਫਾਇਦਾ ਦਿੰਦੀ ਆ। ਤੇ ਬਸ ਗੱਲ ਇੱਕ ਹੀ ਆ, ਜੇ ਇਹ ਸਾਰੀਆਂ ਚੀਜ਼ਾਂ ਸਾਨੂੰ ਤਾਂ ਹੀ ਮਿਲ ਸਕਦੀਆਂ ਜੇਕਰ ਗੱਲ ਇੱਕ ਹੀ ਹੈ, ਬਸ ਮੰਨੀਏ ਤਾਂ, ਜੇਕਰ ਅਸੀਂ ਰੈਗੂਲਰ ਨਿਯਮ ਦੇ ਨਾਲ ਇਹਦਾ ਸੇਵਨ ਕਰੀਏ, ਹੈ ਨਾ। ਤੇ ਹੁਣ ਦੇਖੋ ਤੁਹਾਨੂੰ ਮੈਂ ਦੱਸਦੀ ਹਾਂ ਜੋ ਪਾਣੀ ਮੈਂ ਉਬਲਣਾ ਰੱਖ ਆਈ ਸੀ, ਤੇ ਆਓ ਚੱਲੀਏ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੀ ਕੁ ਕੁਆਂਟਿਟੀ 'ਚ ਰਹਿ ਗਿਆ ਔਰ ਕਿਵੇਂ ਅਸੀਂ ਉਹਨੂੰ ਪੀਣਾ ਵਾ। ਦੋ ਫਾਇਦੇ ਹੋਰ ਮੈਂ ਦੱਸਦੀ ਹਾਂ, ਜੋ ਕਿ ਸਾਡੇ ਸਰੀਰ ਅੰਦਰ ਕੋਲੈਸਟਰੋਲ ਵੱਧ ਜਾਂਦਾ, ਉਹਨੂੰ ਕੰਟਰੋਲ ਕਰਨ ਵਿੱਚ ਬਹੁਤ ਹੀ ਜ਼ਿਆਦਾ ਫਾਇਦਾ ਮਿਲਦਾ ਸਾਨੂੰ ਇਹਨਾਂ ਜੌਂ ਤੋਂ। ਤੇ ਇਸ ਤੋਂ ਬਾਅਦ ਸਾਡੇ ਵਿੱਚ ਜੋ ਕਿ ਹਰ ਇਹ ਤੇ ਹਰੇਕ ਘਰ ਵਿੱਚ ਅੱਜ ਕੱਲ੍ਹ ਪ੍ਰੋਬਲਮ ਹੋ ਗਈ ਆ ਕਿਡਨੀ ਸਟੋਨ ਦੀ, ਤੇ ਜੇਕਰ ਅਸੀਂ ਇਹਨੂੰ ਰੈਗੂਲਰ ਸੱਤ ਦਿਨ ਪੀਂਦੇ ਹਾਂ ਤੇ ਉਹਦੇ ਤੋਂ ਵੀ ਬਹੁਤ ਜਲਦੀ ਸਾਨੂੰ ਰਾਹਤ ਮਿਲਦੀ ਆ। ਪਰ ਗੱਲ ਇਹ ਆ ਕਿ ਨਿਯਮ ਦੇ ਨਾਲ, ਹਰ ਚੀਜ਼ ਨਿਯਮ ਦੇ ਨਾਲ ਕਰਾਂਗੇ ਤੇ ਉਹਦੇ ਨਾਲ ਸਾਨੂੰ ਫਾਇਦਾ ਹੋਏਗਾ। ਇਹ ਨਹੀਂ ਕਿ ਦੋ ਚਾਰ ਦਿਨ ਪੀ ਲਿਆ ਜਾਂ ਇੱਕ ਦਿਨ ਪੀ ਲਿਆ ਤੇ ਦੂਸਰੇ ਦਿਨ ਭੁੱਲ ਗਏ, ਹੈ ਨਾ, ਭਿਓਏ ਨਹੀਂ ਆਪਾਂ ਜਾਂ ਉਬਾਲੇ ਨਹੀਂ, ਇੱਦਾਂ ਨਹੀਂ ਕਰਨਾ। ਅਗਰ ਕਰਨਾ ਹੈ ਤੇ ਨਿਯਮ ਦੇ ਨਾਲ ਇਸ ਚੀਜ਼ ਨੂੰ ਪਲੀਜ਼ ਹਫਤੇ ਇੱਕ ਹਫ਼ਤਾ ਕਰਕੇ ਦੇਖ ਲਓ, ਹਨਾ, ਜ਼ਿਆਦਾ ਨਹੀਂ ਕਰੋਗੇ ਤੇ ਇੱਕ ਹਫ਼ਤਾ ਕਰਕੇ ਦੇਖ ਲਓ। ਜੇਕਰ ਸਾਡੇ ਸਰੀਰ ਵਿੱਚ ਜ਼ਿਆਦਾ ਪ੍ਰੋਬਲਮ ਹੈ, ਜ਼ਿਆਦਾ ਮੋਟਾਪਾ ਹੈ, ਤਾਂ ਤੇ ਸਾਨੂੰ ਵੀ ਮਤਲਬ ਤੀਹ ਤੋਂ ਪੰਤਾਲੀ ਦਿਨ ਇਹਨੂੰ ਕਰਨਾ ਹੀ ਪਏਗਾ, ਤਦ ਜਾ ਕੇ ਕਿਤੇ ਫਰਕ ਪਏਗਾ। ਮੈਂ ਤੁਹਾਨੂੰ ਦੱਸਿਆ ਨਾ, ਮੇਰਾ ਫਿਫਟੀ ਸਿਕਸ weight ਹੋ ਗਿਆ ਸੀ, ਮੈਂ ਫਿਫਟੀ ਟੂ ਤੱਕ ਲੈ ਕੇ ਆਈ ਹਾਂ ਇਸੇ ਦੇ ਨਾਲ। ਮੈਂ ਬੜੇ ਦਿਨਾਂ ਤੋਂ ਸੋਚਦੀ ਸੀ ਕਿ ਤੁਹਾਡੇ ਨਾਲ ਇਹ ਸ਼ੇਅਰ ਕਰਨਾ, ਤੇ ਅੱਜ ਮੈਂ ਇਹ ਵਾਲੀ ਵੀ ਹੈਲਥ ਇਸ਼ੂ ਮੇਰੇ ਨਾਲ ਵੀ ਹੋ ਰਹੇ ਸੀਗੇ ਇਸ ਗਰਮੀ 'ਚ, ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਇਹ ਵੀਡੀਓ ਸ਼ੇਅਰ ਕਰਦਾ। ਤੇ ਆਹ ਦੇਖੋ, ਮੈਂ ਇੰਨਾ ਸਾਰਾ ਪਾਣੀ ਪਾਇਆ ਸੀ, ਤਕਰੀਬਨ ਇੱਕ ਗਿਲਾਸ ਪਾਇਆ ਸੀ, ਤੇ ਮੈਂ ਇਹਨੂੰ ਸਿਰਫ ਇੰਨਾ ਕੁ ਰੱਖ ਦਿੱਤਾ। ਇਹਦੇ ਵਿੱਚ ਇਹਨੂੰ ਛਾਣ ਲਾਂਗੇ ਆਪਾਂ। ਆਹ ਦੇਖੋ, ਵਾਈਟ ਪਾਣੀ ਸੀ ਬਿਲਕੁਲ, ਤੇ ਪਾਣੀ ਦਾ ਕਲਰ ਦੇਖੋ ਤੁਸੀਂ ਕੀ ਹੋ ਗਿਆ। ਇਹ ਸਾਡੀ ਸਿਹਤ ਵਾਸਤੇ ਨਾ ਗਰਮੀਆਂ 'ਚ ਠੰਡਾ ਵੀ ਹੁੰਦਾ, ਜੌਂ ਦਾ ਪਾਣੀ ਬਹੁਤ ਠੰਡਾ ਹੁੰਦਾ। ਇਹ ਨਹੀਂ ਕਿ ਗਰਮ ਹੈ ਜਾਂ ਕੁਛ ਹੈ, ਇਹਨੂੰ ਅਸੀਂ ਰੈਗੂਲਰ ਪੀ ਸਕਦੇ ਹਾਂ, ਠੰਡਾ ਹੁੰਦਾ। ਜਿਵੇਂ ਸੱਤੂ ਸਾਡੇ ਵਾਸਤੇ ਠੰਡੇ ਹੁੰਦੇ ਆ ਨਾ ਪੀਣ ਵਿੱਚ, ਤੇ ਉਵੇਂ ਹੀ ਜੌਂ ਦਾ ਪਾਣੀ ਵੀ ਠੰਡਾ ਹੁੰਦਾ ਪੀਣ ਵਾਸਤੇ। ਤੇ ਇਹਨੂੰ ਹੁਣ ਇਹ ਕੋਸਾ ਹੈ, ਤੇ ਜੇਕਰ ਵੀ ਮਤਲਬ ਅਸੀਂ ਕੋਸਾ ਕੋਸਾ ਵੀ ਪੀ ਸਕਦੇ, ਸਿਪ ਸਿਪ ਕਰਕੇ ਪੀ ਸਕਦੇ। ਅਗਰ ਨਹੀਂ ਪੀਣਾ ਤਾਂ ਤੁਸੀਂ ਮਤਲਬ ਕਿ ਇਹਨੂੰ ਇੱਕ ਝੀਕ 'ਚ ਪੀਣਾ ਵਾ, ਫਟਾਫਟ ਪੀਣਾ, ਤੇ ਫਿਰ ਠੰਡਾ ਵੀ ਪੀ ਸਕਦੇ ਤੁਸੀਂ ਕਰਕੇ, ਉਹ 'ਚ ਕੋਈ ਪ੍ਰੋਬਲਮ ਨਹੀਂ ਹੈ। ਮੈਂ ਤਾਂ ਵੈਸੇ ਥੋੜ੍ਹਾ ਗਰਮ ਹੀ ਪੀਂਦੀ ਹਾਂ, ਥੋੜ੍ਹਾ ਥੋੜ੍ਹਾ ਸਿਪ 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 ਕਰਕੇ ਪੀਂਦੀ ਹੁੰਦੀ ਹਾਂ, ਤੇ ਬਹੁਤ ਵਧੀਆ ਲੱਗਦਾ। ਤੇ ਇਹ ਆ ਜੌਂ ਦੇ ਫਾਇਦੇ ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ। ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਇਹ ਤੁਸੀਂ ਝੂਠ ਨਹੀਂ ਮੰਨਣੀ ਗੱਲ, ਇਹ ਮੈਂ ਆਪਣੇ ਆਪ ਤੇ ਵਰਕ ਕੀਤਾ। ਤੁਸੀਂ ਮੇਰੇ ਤੇ ਵੇਖ ਸਕਦੇ ਹੋ ਕਿ ਮੈਂ ਪਤਲੀ ਲੱਗਦੀ ਹਾਂ, ਤੇ ਇਸੇ ਇਸੇ ਕਰਕੇ ਕਿਉਂਕਿ ਮੈਂ ਇਹ ਯੂਜ਼ ਕਰਦੀ ਹਾਂ, ਹਰ ਗਰਮੀਆਂ ਯੂਜ਼ ਕਰਦੀ ਹਾਂ ਮੈਂ। Thank you so much ਤੁਹਾਡਾ ਫॉर ਵਾਚਿੰਗ my video.